ਮਹੱਲਾ ਪਹਿਲਾ। ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ। ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮਹਿ ਪਾਪ ਸਮਾਣੈ।
ਇੱਥੇ ਪੰਡਤ ਨੇ ਜਿਹੜੇ ਮੂਰਖ ਨੇ, ਮੂਰਖ ਪੰਡਤ ਹੈ, ਪੰਡਤ ਨਾਲ ਮੂਰਖ ਸ਼ਬਦ ਲੱਗਿਆ ਹੈ। ਇਹ ਪੰਡਤ ਵਿਦਵਾਨ ਮੂਰਖ ਨੇ। ਮਾਸ ਮਾਸ ਕਰ ਮੂਰਖ ਝਗੜੇ, ਮੂਰਖ ਮਾਸ ਮਾਸ ਕਰਕੇ ਝਗੜੀ ਜਾਂਦੇ ਨੇ। ਇਹ ਝਗੜਦੇ ਨੇ ਜਿਹਦੇ ਨਾਲ? ਭਾਣਾ ਜਿਨ੍ਹਾਂ ਨੇ ਬੁੱਝ ਲਿਆ, ਗੁਰਮੁਖਾਂ ਨਾਲ ਝਗੜਦੇ। ਮਾਸ ਮਾਸ ਕਰ ਮੂਰਖ ਝਗੜੇ, ਕਿਉਂ ਝਗੜੇ? ਗਿਆਨ ਔਰ ਧਿਆਨ ਨਾ ਜਾਣ, ਨਹੀਂ ਜਾਣਾ। ਇਹ ਨਹੀਂ ਜਾਣਦੇ ਕਿ ਗਿਆਨ ਤੇ ਬਿਨਾਂ ਧਿਆਨ ਨਹੀਂ ਜੁੜ ਸਕਦਾ। ਆਪਣੇ ਆਪੇ ਧਿਆਨ ਲਾਉਂਦੇ ਨੇ ਅਗਿਆਨਤਾ ਨਾਲ, ਅਗਿਆਨਤਾ ਨਾਲ ਧਿਆਨ ਸਮਾਧੀ ਲਾਉਂਦੇ ਨੇ, ਨਹੀਂ ਹੋ ਸਕਦਾ ਜੀ। ਜਿਹੜੀ ਚੀਜ਼ ਦਾ ਗਿਆਨ ਨਹੀਂ ਹੈ, ਧਿਆਨ 'ਚ ਨਹੀਂ ਆ ਸਕਦੀ। ਧਿਆਨ ਧਰਨ ਵਾਸਤੇ ਉਹਦਾ ਗਿਆਨ ਲੈਣਾ ਪਹਿਲਾਂ ਜ਼ਰੂਰੀ ਹੈ, ਪਹਿਲਾਂ ਗਿਆਨ ਲੈਣਾ ਚਾਹੀਦਾ, ਤਾਂ ਗਿਆਨ ਕਾ ਬੱਧਾ ਮਨ ਰਹੇ ਹੋਊਗਾ। ਧਿਆਨ 'ਚ ਉਹ ਆਊਗੀ ਚੀਜ਼ ਜਿਹਦਾ ਸਾਨੂੰ ਗਿਆਨ ਹੋਊ। ਗਿਆਨ ਹੀ ਧਿਆਨ ਵੱਲ ਨੂੰ ਲੈ ਕੇ ਜਾਂਦਾ, ਧਿਆਨ ਗਿਆਨ ਨਾਲੇ ਟਿਕਦਾ। ਗਿਆਨ ਧਿਆਨ ਨਹੀਂ ਜਾਣਾ, ਇਹਨਾਂ ਨੂੰ ਗਿਆਨ ਧਿਆਨ ਵਾਲੀ ਥਿਊਰੀ ਦਾ ਨਹੀਂ ਪਤਾ। ਇਹ ਕੀ ਕਰਦੇ ਨੇ? ਧਿਆਨ ਪਹਿਲਾਂ ਲਾਉਂਦੇ ਨੇ, ਗਿਆਨ ਆਪੇ ਹੋ ਜੂ। ਇਹ ਧਿਆਨ ਗਿਆਨ ਨੂੰ ਵਿਸ਼ਵਾਸ ਕਰਦੇ, ਗਿਆਨ ਧਿਆਨ 'ਤੇ ਵਿਸ਼ਵਾਸ ਨਹੀਂ ਕਰਦੇ। ਇਹ ਨਹੀਂ ਜਾਣਦੇ ਗਿਆਨ ਧਿਆਨ ਨਾਲ ਕਾਮਯਾਬੀ ਹੈ, ਧਿਆਨ ਤੋਂ ਬਾਅਦ ਗਿਆਨ ਹੋ ਜੂ, ਇਹ ਗੱਲ ਗਲਤ ਹੈ। ਹਾਂ, ਧਿਆਨ ਜਦੋਂ ਕੋਈ ਉਪਦੇਸ਼ ਕਰੇ ਉਹਦੇ ਧਿਆਨ ਨਾਲ ਸੁਣੇ, ਉੱਥੋਂ ਤਾਂ ਹੋ ਸਕਦਾ ਗਿਆਨ, ਪਰ ਜੇ ਪੂਰੀ ਚੁੱਪ ਕਰਕੇ ਧਿਆਨ ਲਾ ਕੇ ਬੈਠੇ ਫਿਰ ਨਹੀਂ ਹੋ ਸਕਦਾ। ਨਹੀਂ ਜਾਣਾ ਕੌਣ ਮਾਸ ਅਥਵਾ ਆ ਖੜਾ ਕੀਤਾ ਹੋਇਆ ਸਵਾਲ, ਇਹ ਸਵਾਲ ਦਾ ਜਵਾਬ ਅੱਜ ਤੱਕ ਨਹੀਂ ਦਿੱਤਾ। ਮਾਸ ਦੇ ਖਿਲਾਫ ਫਿਰ ਇਹ ਸਿੱਖ ਸਾਰੇ ਕੌਣ ਹੈ? ਇਹ ਮੂਰਖ ਨੇ ਸਾਰੇ ਜਿਹੜੇ ਮਾਸ ਦੀ ਗੱਲ ਕਰਦੇ ਨੇ, ਮੂਰਖ ਨੇ। ਮਾਸ ਵਾਸਤੇ ਝਗੜਾ ਕਰਦੇ ਨੇ, ਨਹੀਂ ਖਾਣਾ ਚਾਹੀਦਾ, ਖਾਣਾ ਚਾਹੀਦਾ, ਝਗੜਾ, ਉਹ ਮੂਰਖ। ਕੌਣ ਮਾਸ? ਮਾਸ ਕੀ ਚੀਜ਼ ਹੈ ਭਾਈ? ਕੌਣ ਸਾਗ? ਸਾਗ ਸਾਗ ਔਰ ਮਾਸ ਕੀ ਫਰਕ ਹੈ? ਜਿਹੜੀ ਜੀਵ ਆਤਮਾ, ਉਹਦਾ ਜਿਹੜਾ ਸਰੀਰ ਹੈ, ਜਿਹੜੇ ਵੀ ਦੇਹ 'ਚ ਹੈ, ਉਹ ਮਾਸ ਹੈ। ਚਾਹੇ ਅਸੀਂ ਕਿਸੇ ਨੂੰ ਸਾਗ ਕਹਿੰਦੇ ਨੇ, ਸਬਜ਼ੀ ਕਹਿ ਦਿੰਦੇ ਹਾਂ, ਕਿਸੇ ਨੂੰ ਮਾਸ ਕਹਿ ਦਿੰਦੇ ਹਾਂ। ਆਲੂ ਵੀ ਮਾਸ ਹੈ, ਆਂਡਾ ਵੀ ਮਾਸ ਹੈ। ਇਸ ਗੱਲ ਨੇ ਆਖਦੇ ਨਾ ਆਲੂਆਂ ਨੂੰ ਆਂਡੇ ਹੀ ਕਹਿੰਦੇ ਨੇ, ਇਹਨਾਂ ਨੂੰ ਖਿਜਾਉਣ ਵਾਸਤੇ ਆਂਡੇ ਕਹਿੰਦੇ ਨੇ ਵੀ ਆਲੂ ਤਾਂ ਖਾਂਦੇ ਹੀ ਨੇ, ਆਂਡੇ ਖਾਂਦੇ ਹੋ। ਮਤਲਬ ਪੰਡਤ ਆਂਡਿਆਂ ਨੂੰ ਖਾਂਦਾ ਨਹੀਂ ਵੀ ਮਾਸ ਹੈ। ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਪੈ ਪਾਪ ਸਮਾਣੇ। ਕਿਹੜੀ ਚੀਜ਼ ਦੇ ਵਿੱਚ ਪਾਪ ਹੈ? ਕਿੱਥੇ ਪਾਪ ਸਮਾਏ ਹੋਏ ਨੇ? ਸਾਗ ਖਾਣ 'ਚ ਪਾਪ ਨੇ ਜਾਂ ਮਾਸ ਖਾਣ 'ਚ ਪਾਪ ਨੇ? ਜੇਤੇ ਦਾਣੇ ਅੰਨ ਕੇ ਜੀਵਾ ਨ ਕੋਏ। ਜਦ ਸਾਗ ਆਪਾਂ ਦਾਲ ਰਿੰਨਾਂਗੇ ਤੇ ਕਿੰਨੇ ਦਾਣੇ ਨੇ ਸਾਰਿਆਂ 'ਚ ਜੀ ਹੈ, ਉਹ ਸਾਰਾ ਹੀ ਮਾਸ ਹੈ ਜੋ ਅਸੀਂ ਖਾਂਦੇ ਹਾਂ।